ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਗੁਰੂ ਜੀ ਦੀ ਪਿਆਰੀ ਸੰਗਤ ਜੀ ਨੂੰ ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਗੁਰੂ ਪਾ ਜੀ, ਤੁਹਾਡੇ ਚਰਨਾਂ 'ਚ ਮੇਰਾ ਕੋਟੀ ਕੋਟੀ ਪ੍ਰਣਾਮ। ਮੇਰੇ ਗੁਰੂ ਪਾ, ਤੁਸੀਂ ਬਖਸ਼ਣਹਾਰ ਹੋ, ਬਖਸ਼ਿਓ ਸਾਨੂੰ, ਸਾਡੇ ਗੁਨਾਹਾਂ ਨੂੰ ਬਖਸ਼ਿਓ ਮੇਰੇ ਗੁਰੂ ਪਾ। ਅਸੀਂ ਅਸੀਂ ਗਲਤੀਆਂ ਦੇ ਪੁਤਲੇ ਆ ਮੇਰੇ ਗੁਰੂ ਪਾ, ਪਰ ਫਿਰ ਵੀ ਜਦੋਂ ਦੀ ਤੁਹਾਡੀ ਸ਼ਰਨ 'ਚ ਆਏ ਆ, ਜਦੋਂ ਦਾ ਤੁਸੀਂ ਸਾਨੂੰ ਚੁਣਿਆ ਆ, ਉਦੋਂ ਤਾਂ ਹਰੇਕ ਚੀਜ਼ ਦਾ ਪਤਾ ਲੱਗਾ ਵਾ ਕੀ ਗਲਤ ਆ, ਕੀ ਕਿੱਥੇ ਕੀ ਕਰਨਾ, ਕੀ ਨਹੀਂ ਕਰਨਾ। ਪਹਿਲਾਂ ਤਾਂ ਇਹ ਵੀ ਇੰਨੀਆਂ ਵੀ ਚੀਜ਼ਾਂ ਦੀ ਸਮਝ ਨਹੀਂ ਸੀ ਹੈਗੀ। ਮੈਂ ਸ਼ੁਕਰਾਨਾ ਕਰਦੀ ਹਾਂ ਕਿ ਮੇਰੇ ਗੁਰੂ ਪਾ ਜੀ ਨੇ ਮੈਨੂੰ ਚੁਣਿਆ, ਮੈਨੂੰ ਜ਼ਿੰਦਗੀ ਦੀ ਸਮਝ ਆਈ ਆ। ਲੱਖ ਲੱਖ ਸ਼ੁਕਰਾਨਾ ਮੇਰੇ ਗੁਰੂ ਜੀ। ਸੰਗਤ ਜੀ, ਮੈਂ ਆਪਣਾ ਸਤਸੰਗ ਤੁਹਾਡੇ ਰੂਬਰੂ ਕਰਨਾ ਚਾਹੁੰਦੀ ਹਾਂ। ਇੱਕ ਦਿਨ ਕੀ ਹੋਇਆ ਕਿ ਸੰਗਤ ਜੀ, ਮੈਂ ਨਾ ਸ਼ਾਮ ਨੂੰ ਮੰਦਿਰ ਜਾਂਦੀ ਹਾਂ, ਸ਼ਿਵਾਲਿਆ ਮੰਦਿਰ ਜਾਂਦੀ ਹਾਂ, ਤੇ ਰੋਜ਼ ਯਾਨੀ ਕਿ ਮੇਰੇ ਭਾਜੀ ਦੀ ਗੁੜੀਆ ਮੇਰੇ ਨਾਲ ਜਾਂਦੀ ਹੈ, ਛੋਟੀ ਜਿਹੀ ਆ ਉਹ, ਦੋ ਕੁ ਸਾਲ ਦੀ ਆ, ਤੇ ਉਹਨੇ ਵੀ ਮੇਰੇ ਨਾਲ ਜਾਣਾ ਹੁੰਦਾ ਆ। ਤੇ ਅਸੀਂ ਨਾ ਆਉਂਦੇ ਪਏ ਸੀ ਮੰਦਿਰ ਤੋਂ। ਸੰਗਤ ਜੀ, ਤੁਸੀਂ ਮੰਨ ਨਹੀਂ ਸਕਦੇ, ਪਤਾ ਨਹੀਂ ਸਾਨੂੰ ਕਿੱਦਾਂ ਉਦਣ ਗੁਰੂ ਜੀ ਨੇ ਬਚਾ ਲਿਆ। ਮੈਂ ਲੱਖ ਲੱਖ ਸ਼ੁਕਰਾਨਾ ਕਰਦੀ ਹਾਂ ਗੁਰੂ ਜੀ ਦਾ, ਲੱਖ ਲੱਖ ਸ਼ੁਕਰਾਨਾ ਕਿ ਉਹ ਬੱਚੀ ਮੇਰੇ ਨਾਲ ਸੀ। ਮੈਨੂੰ ਆਪਣੇ ਨਾਲੋਂ ਜ਼ਿਆਦਾ ਉਸ ਬੱਚੀ ਦਾ ਸੀਗਾ ਕਿ ਉਹਨੂੰ ਨਾ ਕੁਛ ਵੀ ਹੋਵੇ। ਸੰਗਤ ਜੀ, ਕੀ ਹੋਇਆ ਇੱਕ ਦਿਨ ਕਿ ਨਾ ਮੈਂ ਅਸੀਂ ਮੰਦਿਰੋਂ ਆਉਂਦੇ ਪਏ ਸੀਗੇ ਤੇ ਉਹ ਮੇਰੇ ਮੋਹਰੇ ਖੜੀ ਸੀਗੀ ਸਕੂਟਰੀ ਤੇ, ਅੱਗੇ ਖੜੀ ਸੀ ਮੇਰੇ। ਤੇ ਕੀ ਹੋਇਆ ਕਿ ਨਾ ਉਹ ਪਤਾ ਨਹੀਂ ਕੀ ਕਿੱਦਾਂ ਹੋ ਗਿਆ, ਮੈਨੂੰ ਸਮਝ ਨਹੀਂ ਲੱਗੀ। ਰੋਜ਼ ਅਸੀਂ ਆਉਂਦੇ ਹਾਂ ਜਾਂਦੇ ਹਾਂ, ਕਦੀ ਇੱਦਾਂ ਨਹੀਂ ਹੋਇਆ। ਸੰਗਤ ਜੀ, ਪਤਾ ਨਹੀਂ ਕੀ ਹੋਇਆ, ਸਕੂਟਰੀ ਇੱਕਦਮ ਹੀ ਕਿਸੇ ਦੇ ਥੜੀ ਤੇ ਚੜ੍ਹ ਗਈ। ਮੇਰੇ ਕੋਲ ਬੈਲੈਂਸ ਨਾ ਹੋਵੇ ਸਕੂਟਰੀ, ਪਤਾ ਨਹੀਂ ਕੀ ਮੇਰਾ ਰੰਗ ਉੱਡ ਗਿਆ। ਮੈਂ ਇੱਕ ਹੱਥ ਨਾਲ ਉਹਨੂੰ ਫੜਿਆ, ਇੱਕ ਹੱਥ ਨਾਲ ਸਕੂਟਰੀ ਨੂੰ ਬੈਲੈਂਸ ਕਰਦੀ ਪਈ ਸੀ। ਮੈਨੂੰ ਇਹ ਸੀ ਕਿ ਉਹਨੂੰ ਨਾ ਕੁਝ ਵੀ ਹੋਵੇ। ਹਾਏ, ਮੈਂ ਕਿਹਾ ਗੁਰੂ ਜੀ, ਗੁਰੂ ਜੀ, ਮੇਰੇ ਮੂੰਹੋਂ ਗੁਰੂ ਜੀ ਵੀ ਨਾ ਨਿਕਲੇ ਉਸ ਟਾਈਮ ਤੇ ਕਿ ਇੰਨਾ ਜ਼ਿਆਦਾ ਮੈਂ ਨਰਵਸ ਹੋ ਗਈ। ਸਕੂਟਰੀ ਬੰਦ ਨਾ ਹੋਵੇ ਮੇਰੇ ਕੋਲ, ਨਾ ਖੜੀ ਹੋਵੇ ਨਾ ਬੰਦ ਹੋਵੇ, ਪਤਾ ਹੀ ਨਾ ਲੱਗੇ ਕੀ ਹੋ ਗਿਆ ਇਹਨੂੰ। ਇੱਕਦਮ ਇੱਕਦਮ ਇੱਕ ਸੈਕਿੰਡ ਦੀ ਗੱਲ ਆ ਕਿ ਉਹ ਸਾਹਮਣੇ ਜਾਣੀ ਕਿ ਇੱਕ ਦੋ ਲੋਕ ਖੜੇ ਵੀ ਸੀਗੇ ਮੇਰੇ, ਉਹ ਵੀ ਵੇਖ ਕੇ ਹੈਰਾਨ ਹੋ ਗਏ। ਪਤਾ ਨਹੀਂ ਕਿੱਦਾਂ ਸਕੂਟਰੀ ਘੁੰਮਦੀ ਘੁਮਾਉਂਦੀ ਸਾਨੂੰ ਆਂਚ ਨਹੀਂ ਆਉਣ ਦਿੱਤੀ ਗੁਰੂ ਪਾ ਜੀ ਨੇ, ਜਰਾ ਜਿੰਨੀ ਵੀ ਸਾਨੂੰ ਸੱਟ ਨਹੀਂ ਲੱਗੀ। ਤੇ ਉਹ ਸਕੂਟਰੀ ਇੱਦਾਂ ਹੀ ਇੱਕਦਮ ਖੜੀ ਹੋ ਗਈ ਸੰਗਤ ਜੀ, ਇੱਕਦਮ ਇੱਦਾਂ ਖੜੀ ਹੋ ਕੇ ਸਟੈਂਡ ਲੱਗ ਗਿਆ ਸਕੂਟਰੀ ਦਾ। ਉਹ ਮੇਰੇ ਪੈਰ ਲੱਗ ਲੱਗ ਗਏ, ਪਹਿਲਾਂ ਮੇਰੇ ਪੈਰ ਵੀ ਨਾ ਲੱਗਣ, ਉਦੋਂ ਇੱਕਦਮ ਪੈਰ ਵੀ ਲੱਗ ਗਏ ਸਕੂਟਰੀ ਤੇ। ਸਕੂਟਰੀ ਆਪਣੇ ਆਪ ਬੰਦ ਹੋ ਗਈ, ਆਪਣੇ ਆਪ ਖੜੀ ਹੋ ਗਈ। ਮੇਰੇ ਵਾਸਤੇ ਉਹ ਇੰਨਾ ਜ਼ਿਆਦਾ ਚਮਤਕਾਰ ਸੀ ਉਸ ਟਾਈਮ ਤੇ, ਕਿਉਂਕਿ ਉਹ ਚੀਜ਼ ਮੈਂ ਫੇਸ ਕਰਦੀ ਪਈ ਸੀਗੀ। ਮੈਂ ਗੁਰੂ ਜੀ ਦਾ ਲੱਖ ਲੱਖ ਸ਼ੁਕਰਾਨਾ ਕੀਤਾ। ਮੈਂ ਬਾਣੀ ਨੂੰ ਆਖਿਆ, ਬਾਣੀ ਗੁਰੂ ਜੀ ਦਾ ਸ਼ੁਕਰਾਨਾ ਕਰੋ, ਬਾਬਾ ਗੁਰੂ ਜੀ ਨੇ ਸਾਨੂੰ ਬਚਾ ਲਿਆ। ਕਵੇ ਹਾਂ ਚਾਚੀ, ਸਾਨੂੰ ਗੁਰੂ ਜੀ ਨੇ ਬਚਾ ਲਿਆ, ਸਾਨੂੰ ਗੁਰੂ ਜੀ ਨੇ ਬਚਾ ਲਿਆ। ਤੇ ਉਹ ਹਜੇ ਬਹੁਤ ਛੋਟੀ ਜਿਹੀ ਆ, ਉਹ ਵੀ ਗੁਰੂ ਜੀ ਦਾ ਬਹੁਤ, ਜਦੋਂ ਵੀ ਮੈਂ ਫੋਨ ਖੋਲ੍ਹਦੀ ਹਾਂ ਤੇ ਉਹ ਸਕਰੀਨ ਦੇ ਉੱਤੇ ਜਦੋਂ ਵੀ ਗੁਰੂ ਜੀ ਆਉਂਦੇ ਆ, YouTube ਖੋਲਦੀ ਆ, ਉਹਨੇ ਕਹਿਣਾ, ਗੁਰੂ ਜੀ, ਗੁਰੂ ਜੀ, ਬਾਣੀ ਤੁਹਾਨੂੰ ਬਹੁਤ ਪਿਆਰ ਕਰਦੀ ਆ, ਬਹੁਤ ਪਿਆਰ ਕਰਦੀ ਆ। ਤੇ ਉਹ ਸੱਚੀ ਵੀ ਬਹੁਤ ਪਿਆਰ ਕਰਦੀ ਆ, ਉਹ ਭੋਲੇਨਾਥ ਜੀ ਦੀ ਬਹੁਤ ਭਗਤ ਆ, ਹੁਣ ਤੇ ਛੋਟੀ ਜਿਹੀ ਆ ਹਜੇ। ਤੇ ਮੈਂ ਗੁਰੂ ਜੀ ਦਾ ਇੰਨਾ ਜ਼ਿਆਦਾ ਸ਼ੁਕਰਾਨਾ ਕਰਨਾ ਚਾਹੁੰਦੀ ਆ, ਦੋ ਚਾਰ ਦਿਨ ਦੀ ਗੱਲ ਹੀ ਆ, ਤੇ ਮੈਂ ਇੰਨਾ ਜ਼ਿਆਦਾ ਸ਼ੁਕਰਾਨਾ ਕਰਨਾ ਚਾਹੁੰਦੀ, ਗੁਰੂ ਪਾ ਹਮੇਸ਼ਾ ਆਪਣੇ ਬੱਚਿਆਂ ਦੇ ਅੰਗ ਸੰਗ ਰਹੀਓ। ਜਿੰਨੀ ਵੀ ਸੰਗਤ ਤੁਹਾਨੂੰ ਦਿਲੋਂ ਮੰਨਦੀ ਆ, ਤੁਹਾਡੀ ਪੂਜਾ ਕਰਦੀ ਆ, ਤੁਸੀਂ ਸਾਰੀ ਸੰਗਤ ਤੇ ਆਪਣੇ ਬੱਚਿਆਂ ਦੇ ਆਲਵੇਜ਼ ਹੀ ਰਹਿੰਦੇ ਵੀ ਹੋ, ਇਹ ਚੀਜ਼ ਦਾ ਡਾਊਟ ਨਹੀਂ ਆ, ਸੰਗਤ ਨੂੰ ਪਤਾ ਹੀ ਆ, ਹਨਾ। ਸੰਗਤ ਜਿਹੜੀ ਮੰਨਦੀ ਆਪਣੇ ਪਰਮਾਤਮਾ ਨੂੰ, ਆਪਣੇ ਗੁਰੂ ਜੀ ਨੂੰ, ਉਹਨਾਂ ਨੂੰ ਦੱਸਣ ਦੀ ਕੋਈ ਲੋੜ ਨਹੀਂ ਆ। ਪਰ ਫਿਰ ਵੀ ਮੈਂ ਆਪਣਾ ਸ਼ੁਕਰਾਨਾ ਆਪਣੀ ਖੁਸ਼ੀ ਦੇ ਨਾਲ ਰੂਬਰੂ ਕਰਨਾ ਚਾਹੁੰਦੀ ਸੀਗੀ ਕਿ ਕਿ ਮੇਰੇ ਗੁਰੂ ਜੀ ਮੈਨੂੰ ਰੋਜ਼ ਕਿੰਨੇ ਦਿਨ ਹੋ ਗਏ ਕਹਿੰਦੇ ਨੂੰ ਕਿ ਤੂੰ ਸ਼ੁਕਰਾਨਾ ਕਰ, ਤੂੰ ਸ਼ੁਕਰਾਨਾ ਕਰ। ਮੇਰੇ ਕੋਲ ਬਸ ਘਰ ਚੋਂ ਟਾਈਮ ਹੀ ਨਹੀਂ ਲੱਗਦਾ ਹੈਗਾ, ਘਰ ਗ੍ਰਸਤੀ ਦੇ ਵਿੱਚ ਬੜੀ ਔਖੀ ਆ ਕਿ ਬਹੁਤ ਔਖਾ ਟਾਈਮ ਕੱਢ ਕੱਢਣਾ ਪੈਂਦਾ ਵਾ। ਗੁਰੂ ਪਾਜੀ ਮੈਨੂੰ ਮੇਰੇ ਮੈਨੂੰ ਮਾਫ ਕਰਿਓ ਬਸ ਇਸ ਚੀਜ਼ ਤੋਂ ਕਿ ਮੇਰੇ ਕੋਲ ਸ਼ੁਕਰਾਨਾ ਨਹੀਂ ਹੁੰਦਾ ਹੈਗਾ ਜਲਦੀ। ਤੇ ਗੁਰੂ ਪਾਜੀ ਦਾ ਕਿੰਨੇ ਦਿਨ ਦਾ ਹੀ ਮੈਸੇਜ ਆਉਂਦਾ ਸੀ, ਤੂੰ ਸ਼ੁਕਰਾਨਾ ਨਹੀਂ ਕਰਦੀ, ਅੱਜ ਜੋ ਮਰਜ਼ੀ ਹੋ ਜਾਏ ਤੂੰ ਸ਼ੁਕਰਾਨਾ ਕਰਨਾ ਹੀ ਕਰਨਾ ਆ। ਤੇ ਇਸ ਕਰਕੇ ਸੰਗਤ ਜੀ, ਜੇ ਮੇਰੇ ਕੋਲ ਬੋਲਣ ਦੇ ਵਿੱਚ ਕੋਈ ਗਲਤੀ ਹੋ ਗਈ ਹੋਵੇ ਤੇ ਮੈਨੂੰ ਮਾਫ ਕਰਿਓ, ਗੁਰੂ ਜੀ ਦੀ ਪਿਆਰੀ ਬੱਚੀ ਨੂੰ, ਕਿਉਂਕਿ ਗੁਰੂ ਜੀ ਮੈਨੂੰ ਹਮੇਸ਼ਾ ਇੱਕੋ ਹੀ ਚੀਜ਼ ਕਹਿੰਦੇ ਨੇ, ਤੂੰ ਮੇਰੀ ਉਹ ਧੀ ਆ, ਤੂੰ ਮੇਰੀ ਬਹੁਤ ਪਿਆਰੀ ਧੀ ਆ। ਇਸ ਕਰਕੇ ਸਾਰੇ ਪਿਆਰੇ ਆ ਗੁਰੂ ਜੀ ਨੂੰ, ਬੱਚੇ ਸਾਰੇ ਪਿਆਰੇ ਆ, ਨੋ ਡਾਊਟ। ਕਿਸੇ ਨੂੰ ਕੋਈ ਗੁਰੂ ਜੀ ਕਿਸੇ ਦੇ ਨਾਲ ਸ਼ਿਕਵਾ ਨਹੀਂ ਕਰਦੇ, ਗੁਰੂ ਜੀ ਸਾਰਿਆਂ ਨੂੰ ਬੜਾ ਪਿਆਰ ਕਰਦੇ। ਮੈਂ ਤੇ ਇਹ ਸੋਚਦੀ ਆ, ਧੰਨ ਆ ਗੁਰੂ ਜੀ ਸਾਡੇ, ਹਾਏ ਇੰਨਾ ਸੋਚਦੇ ਆਪਣੀ ਸੰਗਤ ਦੇ ਬਾਰੇ, ਇੰਨਾ ਸੋਚਦੇ, ਹਾਏ ਅਸੀਂ ਉਹਨਾਂ ਜੋਗਾ ਜਰਾ ਜਿੰਨਾ ਨਹੀਂ ਸੋਚਦੇ। ਅਸੀਂ ਰੋਜ਼ ਕੁਛ ਨਾ ਕੁਛ ਆਪਣੇ, ਕਿਉਂਕਿ ਘਰ ਗ੍ਰਸਤ 'ਚ ਜ਼ਿੰਮੇਵਾਰੀਆਂ 'ਚ ਪਏ ਹੋਏ ਆ ਕਿ ਮੁਸ਼ਕਿਲਾਂ ਖਤਮ ਹੀ ਨਹੀਂ ਹੁੰਦੀਆਂ ਸਾਡੀਆਂ, ਖਤਮ ਹੀ ਨਹੀਂ ਹੁੰਦੀਆਂ। ਇੱਕ ਪਰੇਸ਼ਾਨੀ ਖਤਮ ਹੁੰਦੀ, ਦੂਜੀ ਸ਼ੁਰੂ ਹੋ ਜਾਂਦੀ, ਇੱਕ ਖਤਮ ਹੁੰਦੀ, ਦੂਜੀ ਸ਼ੁਰੂ ਹੋ ਜਾਂਦੀ। ਅਸੀਂ ਨਿੱਤ ਰੋਜ਼ ਗੁਰੂ ਭਾਜੀ ਦੇ ਨਾਲ ਕਿੰਨੇ ਰੋਜ਼ ਮੰਗਦੇ ਰਹਿੰਦੇ ਕੁਛ ਨਾ ਕੁਛ। ਤੇ ਧੰਨ ਆ ਸਾਡੇ ਇੰਨੇ ਪਿਆਰੇ ਜੇ ਗੁਰੂ ਜੀ ਕਿ ਸਾਰੀ ਸੰਗਤ ਦੀ ਕਿੰਨਾ ਕਿੰਨਾ ਸੋਚਦੇ ਆ ਨਾ, ਹਾਏ ਕਿੰਨਾ ਬੋਝ ਦਿੰਨੇ ਆ ਆਪਾਂ ਗੁਰੂ ਭਾਜੀ ਨੂੰ। ਗੁਰੂ ਭਾਜੀ ਪਰ ਮੰਗੀਏ ਵੀ ਕਿਹਦੇ ਕੋ, ਗੁਰੂ ਭਾਜੀ ਕੋਈ ਮੰਗਣਾ ਆਪਾਂ ਕਿਹਦੇ ਕੋ ਮੰਗਣਾ, ਆਪਾਂ ਹੋਰ ਕਿਸੇ ਤੋਂ ਆਸ ਵੀ ਨਹੀਂ ਰੱਖਣੀ ਚਾਹੀਦੀ ਆਪਣੇ ਗੁਰੂ ਭਾਜੀ ਤੋਂ ਇਲਾਵਾ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਮੇਰੇ ਗੁਨਾਹਾਂ ਨੂੰ ਬਖਸ਼ਿਓ ਸੰਗਤ ਜੀ, ਮੇਰੇ ਗੁਨਾਹਾਂ ਨੂੰ ਬਖਸ਼ਿਓ ਮੇਰੇ ਗੁਰੂ ਭਾਜੀ। ਮੈਂ ਆਪਣੀ ਬਾਣੀ ਨੂੰ ਇੱਥੇ ਵਿਰਾਮ ਦੇਣਾ ਚਾਹੁੰਦੀ ਹਾਂ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ।